ਡੇਅਰੀ ਦੇ ਵਿੱਚੋਂ ਘਿਓ ਦੇ ਟੀਨ ਚੋਰੀ ਕਰਕੇ ਭੱਜ ਰਹੇ ਇੱਕ ਚੋਰ ਨੂੰ ਰੰਗੇ ਹੱਥੀਂ ਲੋਕਾਂ ਨੇ ਉਸੇ ਵੇਲੇ ਕਾਬੂ ਕਰ ਲਿਆ ਤੇ ਉਸ ਦੇ ਕਬਜ਼ੇ ਦੇ ਵਿੱਚੋਂ ਇੱਕ ਸਕੂਟੀ ਵੀ ਬਰਾਮਦ ਹੋਈ ਹੈ ਤੇ ਉਸ ਦੀ ਅਗਲੀ ਨੰਬਰ ਪਲੇਟ ਟੁੱਟੀ ਹੋਈ ਦੱਸੀ ਜਾ ਰਹੀ ਹੈ, ਜਿਸ ਤੋਂ ਇਹ ਸ਼ੱਕ ਜਾਪਦਾ ਹੈ ਕਿ ਇਹ ਵੀ ਚੋਰੀ ਦੀ ਹੋ ਸਕਦੀ ਹੈ। ਮਾਮਲਾ ਮੁਕਤਸਰ ਦੇ ਅਬੋਹਰ ਰੋਡ ਦਾ ਹੈ, ਜਿੱਥੇ ਕਿ ਇੱਕ ਡੇਅਰੀ ਦੇ ਵਿੱਚੋਂ ਦੇਸੀ ਘਿਓ ਦੇ ਪੈਕਟ ਚੋਰੀ ਕਰਕੇ ਭੱਜ ਰਿਹਾ ਇੱਕ ਨੌਜਵਾਨ ਲੋਕਾਂ ਵੱਲੋਂ ਕਾਬੂ ਕੀਤਾ ਗਿਆ ਹੈ ਤੇ ਇਸ ਦੀ ਸੂਚਨਾ ਤੁਰੰਤ police ਨੂੰ ਦਿੱਤੀ ਗਈ ਹੈ ਤੇ police ਨੇ ਇਸ ਨੂੰ ਹੁਣ ਕਾਬੂ ਕਰ ਲਿਆ ਹੈ।
ਸਾਡੀ ਦੁਕਾਨ ਤੇ, ਅਸੀਂ ਦੁਕਾਨ ਤੇ ਮੌਜੂਦ ਸੀ, ਅੰਦਰ ਗਏ ਆ ਸਮਾਨ ਚੱਕਣ ਵਾਸਤੇ। ਇੰਨੀ ਦੇਰ ਨੂੰ ਸਾਡੀ ਦੁਕਾਨ ਤੇ ਆਇਆ, ਸਕੂਟਰੀ ਲਾਈ ਆ ਬਾਹਰ, ਲਾ ਕੇ ਅੰਦਰ ਫਟਾਫਟ ਵੜਿਆ। ਮੈਂ ਅੰਦਰ ਆਪਦਾ ਧੂਪ ਬੱਤੀ ਕਰਨ ਲੱਗਿਆ ਤੇ ਮੁੰਡੇ ਨੇ ਵੇਖਿਆ ਵੀ ਦੁਕਾਨ 'ਚ ਕੋਈ ਵੜਿਆ। ਉਹਨੇ ਭੱਜ ਕੇ ਰੋਲਾ ਪਾਇਆ ਤੇ ਕੈਮਰੇ ਵਿੱਚ ਦੀ ਵੇਖਿਆ ਤੇ ਉਹਨੇ ਭੱਜ ਕੇ ਰੋਲਾ ਪਾਇਆ, ਜਦੋਂ ਕਿ ਸਾਡੇ ਘਿਓ ਦੇ ਪੈਕਟ ਚੱਕੇ ਸੀ, ਜਿਹੜੇ 8-10 ਪੈਕਟ ਚੱਕੇ ਸੀ, 8 ਸੀਗੇ, 7 ਸੀ, ਸਾਨੂੰ ਗਿਣਤੀ ਦਾ ਨਹੀਂ ਪਤਾ। ਸਾਡੇ ਕੋਲੇ ਮੌਜੂਦ ਹੁਣ ਇਸ ਟਾਈਮ ਤੇ 4-5 ਪੈਕਟ ਫਟੇ ਪਏ ਆ ਕਿਲੋ ਕਿਲੋ ਵਾਲੇ, 2-3 ਹਜ਼ਾਰ ਦੇ ਲਗਭਗ ਬਣਦੀ ਹੈ ਜਿਨ੍ਹਾਂ ਦੀ ਕੀਮਤ।
ਪਹਿਲਾਂ ਵੇਖਿਆ ਇਹਨੂੰ ਇੱਥੇ ਕਿਤੇ?
ਨਹੀਂ, ਅਸੀਂ ਕਦੇ ਨਹੀਂ ਵੇਖਿਆ ਜੀ, ਪਹਿਲੀ ਵਾਰੀ ਆਇਆ ਸਾਡੀ ਦੁਕਾਨ ਤੇ। ਲੇਕਿਨ ਸਾਡੇ ਆਂਢ ਗੁਆਂਢ ਸਾਨੂੰ ਪਤਾ ਲੱਗਿਆ ਵੀ ਬੜੀਆਂ ਜ਼ਿਆਦਾ ਇਹਨੇ ਚੋਰੀਆਂ ਕੀਤੀਆਂ। ਤਿੰਨ ਚਾਰ ਚੋਰੀਆਂ ਕਿਸੇ ਸਾਡੇ ਗੁਆਂਢ ਦੇ ਵਿੱਚ ਦੁਕਾਨ ਤੇ ਕੀਤੀਆਂ, ਪਰਸੋਂ ਚੌਥੇ ਸਾਡੀ ਦੁਕਾਨ ਤੋਂ ਥੋੜੀ ਦੂਰ ਕੀਤੀਆਂ, ਫਿਰ ਉਸ ਤੋਂ ਅੱਗੇ ਪਿੱਛੇ ਕੀਤੀਆਂ।
ਠੀਕ ਹੈ।
ਇਹ ਚੋਰੀਆਂ ਕਰਦਾ ਬਾਈ।
ਹਾਂ, ਕਿੱਥੇ ਕਿੱਥੇ ਚੋਰੀ ਕੀਤੀ ਆ?
ਅਬੋਹਰ ਰੋਡ ਤੇ ਅੱਜ ਇਹਨਾਂ ਦਾ ਘਿਓ ਚੱਕਿਆ, ਪਰਸੋਂ ਉੱਥੇ ਮੇਰੀ ਤੇਲ ਦੀ ਪੇਟੀ ਲੈ ਗਿਆ।
ਇਹ ਇੱਕ ਹੀ ਬੰਦਾ ਜਿਹੜਾ ਇੱਥੇ ਚੋਰੀਆਂ ਕਰਦਾ?
ਸਾਨੂੰ ਤਾਂ ਇਹੀ ਦਿਖਦਾ ਜੀ।
ਹਾਂ, ਤੁਹਾਡੇ ਕੀ ਲੈ ਕੇ ਗਿਆ ਸੀਗਾ ਇਹ?
ਤੇਲ ਦੀ ਪੇਟੀ।
ਹਾਂ, ਫੜਿਆ ਹੋਣਾ?
ਫੜਿਆ, ਹੁਣ ਫੜਿਆ ਗਿਆ ਅੱਜ।
ਹਾਂ, ਮੰਨ ਗਿਆ?
ਮੰਨੀ ਜਾਂਦਾ, ਮੰਨੀ ਨਹੀਂ ਜਾਂਦਾਗਾ।
ਇਹ ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ ਜੀ, ਕੀ ਹੈ?
ਪਤਾ ਹੀ ਨਹੀਂ ਕਿੱਥੋਂ ਰਹਿਣ ਵਾਲਾ।
ਸਾਡੇ ਕੋਲੇ ਜੀ 112 ਤੇ ਕੰਪਲੇਂਟ ਆਈ ਸੀਗੀ 9 ਵਜੇ
ਹੂੰ
ਵੀ ਇੱਕ ਚੋਰ ਫੜਿਆ ਸੀ ਨਾਗਪਾਲ ਡੇਅਰੀ ਤੇ ਚੋਰੀ ਕਰਦਾ, ਤੇ ਅਸੀਂ 112 ਤੋਂ ਮੌਕੇ ਤੇ ਪਹੁੰਚੇ ਹਾਂ ਤੇ ਇਹਨੂੰ ਲੈ ਕੇ ਚੱਲੇ ਹਾਂ ਜੀ।
ਹੂੰ ਹੂੰ ਹੂੰ
ਤੇ ਅਗਲੀ ਬਣਦੀ ਕਾਰਵਾਈ ਜਿਹੜੀ ਚੌਂਕੀ ਵੱਲੋਂ ਕੀਤੀ ਜਾਊਗੀ, ਇੰਚਾਰਜ ਨਾਲ ਗੱਲ ਹੋ ਗਈ ਹੈ ਜੀ।
ਕੀ ਚੋਰੀ ਕੀ ਕਰਦਾ ਸੀਗਾ, ਕੁਛ ਦੱਸਿਆ ਜੀ ਇਹਨਾਂ ਨੇ?
ਉਹ ਤਾਂ ਜੀ ਇਹਨਾਂ ਨੇ ਜਿਹੜੇ ਹੈਗੇ ਆ ਮਤਲਬ ਇਹਨਾਂ ਨੇ ਦੱਸਿਆ ਵੀ ਇਹ ਸੁਬਾਹ ਹੀ ਵੜ ਗਿਆ ਸੀਗਾ ਆਪਣੇ, ਤੇ ਇਹਨਾਂ ਨੇ ਮੌਕੇ ਤੇ ਫੜ ਲਿਆ ਜੀ।
ਹਾਂ,
ਹਾਂ, ਚੋਰੀ ਚਾਰੀ ਦਾ ਮੰਨ ਲਓ ਕਰਦਾ ਸੀਗਾ, ਉਸ ਤੋਂ ਬਾਅਦ ਇਹਨੇ ਮੌਕੇ ਤੇ ਫੜ ਲਿਆ।
ਬੱਸ ਅੱਡਾ ਚੌਂਕ ਲੈ ਜਾ ਰਹੇ ਹਾਂ।
ਹਾਂਜੀ, ਬੱਸ ਅੱਡਾ ਚੌਂਕ।
ਫਿਲਹਾਲ police ਵੱਲੋਂ ਚੋਰ ਨਾਲ ਸੰਬੰਧਿਤ ਹੋਰ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ ਤੇ ਉਸ ਨੂੰ police ਸਟੇਸ਼ਨ ਲਿਜਾ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। Jagbani ਟੀਵੀ ਲਈ ਸੋਨੂ ਖੇੜਾ ਦੀ ਰਿਪੋਰਟ।